ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਵੀ ਅੱਜ ਅਸੀਂ ਪ੍ਰੈਸ ਕਲੱਬ NihalSinghWala ਦੇ ਦਫ਼ਤਰ ਖੜੇ ਹਾਂ। ਇੱਥੇ ਸਾਡੇ ਨਾਲ ਹੈਗੇ ਲੂੰਬਾ ਜੀ, ਤੇ ਇਹ ਇਹਦੇ ਬਾਰੇ ਜਾਣਕਾਰੀ ਦੇਣਗੇ ਵੀ ਅੱਜ ਇੱਥੇ ਆਪਾਂ ਜਿੰਨੇ ਵੀ ਪੱਤਰਕਾਰ ਭਰਾ ਇਕੱਠੇ ਹੋਏ ਆ ਤੇ ਇਹਨਾਂ ਬਾਰੇ ਇਹਨਾਂ ਤੋਂ ਜਾਣਕਾਰੀ ਲੈਂਦੇ ਆ ਵੀ ਅੱਜ ਇੱਥੇ ਇਕੱਤਰਤਾ ਦਾ ਕੀ ਮਕਸਦ ਹੈ, ਕੀ ਗੱਲਾਂ ਬਾਤਾਂ, ਅੰਦਰ ਕੀ ਕੁਝ ਹੋਇਆ ਜੀ, ਉਹਦੇ ਬਾਰੇ ਆਪ ਸਾਨੂੰ ਜਾਣਕਾਰੀ ਦੇਣਗੇ।
ਮਹਿੰਦਰਪਾਲ
ਹਾਂਜੀ ਸਰ, ਜਿਹੜੀ ਅੱਜ ਡਿਜ਼ੀਟਲ ਮੀਡੀਆ ਦੀ ਇਕੱਤਰਤਾ ਹੋਈ ਆ, ਉਹਦੇ ਸੰਬੰਧ ਸਾਨੂੰ ਜਾਣਕਾਰੀ ਦਿਓ।
ਅੱਜ ਇੱਥੇ NihalSinghWala ਦੇ ਵਿੱਚ ਜਿਹੜਾ ਜਸਵਿੰਦਰ ਸਿੰਘ ਛਿੰਦਾ ਦੇ ਦਫ਼ਤਰ ਦੇ ਵਿੱਚ ਡਿਜ਼ੀਟਲ ਮੀਡੀਆ ਯੂਜ਼ਰ ਹੈ ਜਿਹੜੇ, ਉਹਨਾਂ ਦੀ ਇੱਕ ਇਕੱਤਰਤਾ ਹੋਈ ਹੈ ਔਰ ਉਹਦੇ ਵਿੱਚ ਵਿਚਾਰ ਚਰਚਾ ਕੀਤੀ ਗਈ ਹੈ ਕਿ ਵੀ ਜਿਹੜੀਆਂ ਸੋਸ਼ਲ ਮੀਡੀਆ ਯੂਜ਼ਰ ਹੈਗੇ ਆ, ਡਿਜ਼ੀਟਲ ਮੀਡੀਆ ਯੂਜ਼ ਕਰਦੇ ਆ, ਜਿਵੇਂ ਨਿਊਜ਼ ਪ੍ਰੋਵਾਈਡਰ ਨੇ ਜਾਂ ਕੋਈ ਹੋਰ ਬਲੌਗਰ ਹੈ ਜਾਂ ਕ੍ਰੀਏਟਰ ਹੈ, ਉਹਨਾਂ ਨੂੰ ਬਹੁਤ ਸਮੱਸਿਆਵਾਂ ਆ ਰਹੀਆਂ। ਸੋ ਉਹਨਾਂ ਸਮੱਸਿਆਵਾਂ ਤੇ ਵਿਚਾਰ ਕਰਨ ਉਪਰੰਤ ਇਹ ਫੈਸਲਾ ਕੀਤਾ ਗਿਆ ਹੈ ਕਿ ਵੀ ਜ਼ਿਲ੍ਹਾ ਪੱਧਰ ਤੇ ਇੱਕ ਡਿਜ਼ੀਟਲ ਮੀਡੀਆ ਕਲੱਬ ਦਾ ਗਠਨ ਕੀਤਾ ਜਾਵੇ। ਸੋ ਉਹਦੇ ਲਈ ਅਸੀਂ ਜਿਹੜਾ ਹੈਗਾ 5 ਅਪ੍ਰੈਲ ਦੀ ਡੇਟ ਨਿਰਧਾਰਤ ਕੀਤੀ ਹੈ ਤੇ ਅੱਜ ਤੋਂ ਉਹਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਹਦੇ ਵਿੱਚ ਗੁਰਚਰਨ ਸਿੰਘ ਰਾਜੂ ਪੱਤੋ, ਇਹਨਾਂ ਨੂੰ ਅਗਵਾਈ ਦਿੱਤੀ ਗਈ ਹੈ ਔਰ ਉਹਦੇ ਨਾਲ ਨਾਲ ਜਿਹੜਾ ਮੈਨੂੰ ਵੀ ਉਹਦੇ ਵਿੱਚ ਰੱਖਿਆ ਗਿਆ ਤਿੰਨ ਮੈਂਬਰੀ ਕਮੇਟੀ ਦੇ ਵਿੱਚ, ਔਰ ਸਾਡੇ ਸ਼ਮੀ ਭਦੌੜ ਜੀ, ਉਹਨਾਂ ਨੂੰ ਵੀ ਜਿਹੜਾ ਉਸ ਕਮੇਟੀ ਦੇ ਵਿੱਚ ਰੱਖਿਆ ਗਿਆ। ਸੋ ਉਸ ਕਮੇਟੀ ਦਾ ਕੰਮ ਇਹੀ ਹੋਏਗਾ ਕਿ ਅਸੀਂ ਉਸ ਡਿਜ਼ੀਟਲ ਮੀਡੀਆ ਕਲੱਬ, ਜਿਸ ਦਾ ਗਠਨ 5 ਅਪ੍ਰੈਲ ਨੂੰ ਕੀਤਾ ਜਾਣਾ ਹੈ, ਉਹਦਾ ਸੰਵਿਧਾਨ ਬਣਾਵਾਂਗੇ, ਰੂਲ ਐਂਡ ਰੈਗੂਲੇਸ਼ਨ ਬਣਾਵਾਂਗੇ, ਉਹਦਾ ਪ੍ਰਣ ਪੱਤਰ ਤਿਆਰ ਕਰਾਂਗੇ, ਉਹਦਾ ਮੈਂਬਰਸ਼ਿਪ ਫਾਰਮ ਤਿਆਰ ਕਰਾਂਗੇ, I card ਤਿਆਰ ਕਰਾਂਗੇ। ਸੋ ਕਹਿਣ ਤੋਂ ਭਾਵ ਕੀ ਹੈ ਕਿ ਪੂਰੀ ਤਰ੍ਹਾਂ ਫੁੱਲ ਫਲੈਜਡ ਇੱਕ ਜਿਹੜੀ ਕਲੱਬ ਦਾ ਗਠਨ ਕਰਾਂਗੇ, ਜਿਹੜੀ ਕਿ ਡਿਜ਼ੀਟਲ ਮੀਡੀਆ ਯੂਜ਼ਰ ਕੋਈ ਵੀ ਜਿਹੜਾ ਹੈਗਾ ਇਹਦਾ ਮੈਂਬਰ ਬਣ ਸਕਦਾ, ਜਿਹੜਾ ਸਾਡੀਆਂ ਨਿਯਮਾਂ ਤੇ ਸ਼ਰਤਾਂ ਦਾ ਪਾਲਣ ਕਰੇਗਾ, ਸੋ ਉਹਦਾ ਮੈਂਬਰ ਬਣ ਸਕਦਾ ਹੈ ਤੇ ਡਿਜ਼ੀਟਲ ਮੀਡੀਆ ਕਲੱਬ ਉਹਨਾਂ ਦੇ ਹੱਕਾਂ ਦੀ ਰਾਖੀ ਲਈ ਲੜੇਗਾ ਵੀ ਤੇ ਨਾਲ ਉਹਨਾਂ ਨੂੰ ਅਗਵਾਈ ਵੀ ਦੇਵੇਗਾ। ਉਹਨਾਂ ਨੂੰ ਜਿਹੜਾ ਹੈਗਾ ਕਹਿ ਲਓ ਕਿ ਵੀ ਜਿੱਥੇ ਉਹਨਾਂ ਨੂੰ ਕੋਈ ਸਮੱਸਿਆ ਆਉਂਦੀ ਹੈ, ਉਹਨਾਂ ਦੇ ਨਾਲ ਜਾ ਕੇ ਖੜੇਗਾ ਵੀ। ਸੋ 5 ਅਪ੍ਰੈਲ ਨੂੰ ਜਿਹੜਾ ਹੈਗਾ ਅਸੀਂ ਡਿਜ਼ੀਟਲ ਮੀਡੀਆ ਕਲੱਬ ਦਾ ਗਠਨ ਕਰਨ ਜਾ ਰਹੇ ਹਾਂ। ਸੋ ਜਿੰਨੇ ਵੀ ਡਿਜ਼ੀਟਲ ਮੀਡੀਆ ਯੂਜ਼ਰ ਜਿਹੜੇ ਕਿ ਪ੍ਰੋਫੈਸ਼ਨਲੀ ਇਸ ਕੰਮ ਨੂੰ ਕਰ ਰਹੇ ਆ, ਉਹਨਾਂ ਨੂੰ ਬੇਨਤੀ ਹੈ ਕਿ 5 ਅਪ੍ਰੈਲ ਤੱਕ ਇਹਦੀ ਮੈਂਬਰਸ਼ਿਪ ਵੱਧ ਤੋਂ ਵੱਧ ਲਓ ਔਰ ਮੈਂਬਰਸ਼ਿਪ ਲੈਣ ਲਈ ਤੁਸੀਂ ਜਿਹੜਾ ਗੁਰਚਰਨ ਸਿੰਘ ਰਾਜੂ ਪੱਤੋ, ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਮੋਬਾਈਲ ਨੰਬਰ
9779726576।
9779726576 ਔਰ ਮੇਰਾ ਨੰਬਰ 9417230506, ਸ਼ਮੀ ਭਦੌੜ ਜੀ ਦਾ ਨੰਬਰ
98767 ਜੀ 79777 ਜੀ।
98767 79 777।
777 ਜੀ।
ਜਾਂ
ਸੋ ਇਹਨਾਂ ਤਿੰਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਮੈਂਬਰਸ਼ਿਪ ਲਈ। ਔਰ ਅਸੀਂ ਜਿਹੜਾ ਹੈਗਾ ਪੂਰੇ ਵਧੀਆ ਤਰੀਕੇ ਦੇ ਨਾਲ ਇਹਦੇ ਜਿਹੜਾ ਗਠਨ ਕਰਨ ਜਾ ਰਹੇ ਹਾਂ, ਇਹਦੀ ਇੱਕ ਵੈਬਸਾਈਟ ਤਿਆਰ ਕੀਤੀ ਜਾਏਗੀ। ਹਰ ਇੱਕ ਮੈਂਬਰ ਦਾ ਜਿਹੜਾ ਡਾਟਾ ਉਹ ਅਪਡੇਟ ਕੀਤਾ ਜਾਏਗਾ, ਕਿਸੇ ਵੀ ਮੈਂਬਰ ਨੂੰ ਆਨਲਾਈਨ ਚੈੱਕ ਕੀਤਾ ਜਾ ਸਕੇਗਾ। ਸੋ ਕਹਿਣ ਤੋਂ ਭਾਵ ਕੀ ਹੈ ਕਿ ਜੇਕਰ ਅਸੀਂ ਡਿਜ਼ੀਟਲ ਮੀਡੀਆ ਕਲੱਬ ਬਣਾਉਣ ਜਾ ਰਹੇ ਹਾਂ ਤਾਂ ਉਹਨੂੰ ਪੂਰੀ ਤਰ੍ਹਾਂ ਡਿਜੀਟਲ ਕਰਨ ਦੀ ਸਾਡੀ ਕੋਸ਼ਿਸ਼ ਰਹੇਗੀ, ਤਾਂ ਕਿ ਕੋਈ ਵੀ ਕਿਤੇ ਵੀ ਬੈਠਾ ਜਿਹੜਾ ਸਾਡੇ ਮੈਂਬਰਸ ਬਾਰੇ ਵੀ ਜਾਣਕਾਰੀ ਹਾਸਲ ਕਰ ਸਕੇ ਤੇ ਉਹਨਾਂ ਵੱਲੋਂ ਜਿਹੜਾ ਕੰਟੈਂਟ ਆਪਦੇ ਸੋਸ਼ਲ ਮੀਡੀਆ ਤੇ ਪਾਇਆ ਜਾਂਦਾ ਉਹਦੇ ਬਾਰੇ ਵੀ ਜਾਣਕਾਰੀ ਹਾਸਲ ਕਰ ਸਕੇ।
ਮੈਂਬਰਸ਼ਿਪ ਫੀਸ ਕੀ ਹੋਗੀ?
ਇਹਦੀ ਮੈਂਬਰਸ਼ਿਪ ਫੀਸ ਹੈ, one time life time membership fees ਹੈ ਜਿਹੜੀ 500 ਰੁਪਏ ਹੋਏਗੀ ਤੇ ਮੰਥਲੀ ਮੈਂਬਰਸ਼ਿਪ ਫੀਸ ਹੈ ਜਿਹੜੀ 100 ਰੁਪਏ ਹੋਏਗੀ।